ਸੰਸਕ੍ਰਿਤ ਦੇ ਵਿੱਚ ਇੱਕ ਪੰਕਤੀ ਹੈ, ਨਿਰਗੁੰਡਤੇ ਸ਼ਰੀਰਨ ਰਕਸ਼ਤੇ ਰੋਗੇ ਭਇਆ, ਭਾਵ ਇਹ ਉਹ ਪੌਦਾ ਜਿਹੜਾ ਸਾਡੀ ਰੋਗਾਂ ਤੋਂ ਰੱਖਿਆ ਕਰਦਾ, ਸਾਡੇ ਸਰੀਰ ਦੀ ਰੋਗਾਂ ਤੋਂ ਰੱਖਿਆ ਕਰਦਾ। ਤੇ ਇਸ ਤੋਂ ਇਲਾਵਾ ਇਹਦਾ ਤੇਲ ਆਉਂਦਾ ਨਿਰਗੁੰਡੀ ਦਾ, ਉਹ ਜੇ ਸਾਡੇ ਗੋਡਿਆਂ ਦੇ ਵਿੱਚ ਦਰਦ ਹੁੰਦਾ ਤਾਂ ਉਹ ਤੇਲ ਦੀ ਮਾਲਿਸ਼ ਕਰਨ ਦੇ ਨਾਲ ਵੀ ਜਿਹੜਾ ਹੈਗਾ ਆਪਣਾ ਇਹ ਜਿਹੜਾ ਗੋਡਿਆਂ ਦਾ ਦਰਦ ਆ ਉਹ ਠੀਕ ਹੋ ਜਾਂਦਾ। ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਆਹ ਜਿਹੜਾ ਪੌਦਾ ਤੁਸੀਂ ਦੇਖ ਰਹੇ ਹੋ, ਇਹ ਸੰਭਾਲੂ ਦਾ ਪੌਦਾ ਜਾਂ ਨਿਰਗੁੰਡੀ ਕਹਿੰਦੇ ਨੇ। ਸੰਸਕ੍ਰਿਤ ਦੇ ਵਿੱਚ ਇੱਕ ਪੰਕਤੀ ਹੈ, ਨਿਰਗੁੰਡਤੇ ਸ਼ਰੀਰਨ ਰਕਸ਼ਤੇ ਰੋਗੇ ਭਇਆ, ਭਾਵ ਇਹ ਉਹ ਪੌਦਾ ਜਿਹੜਾ ਸਾਡੀ ਰੋਗਾਂ ਤੋਂ ਰੱਖਿਆ ਕਰਦਾ, ਸਾਡੇ ਸਰੀਰ ਦੀ ਰੋਗਾਂ ਤੋਂ ਰੱਖਿਆ ਕਰਦਾ। ਸੋ ਇਹ ਬਹੁਤ ਹੀ ਮਹੱਤਵਪੂਰਨ ਪੌਦਾ। ਇਹਦੇ ਵਿੱਚ ਦੋ ਪ੍ਰਜਾਤੀਆਂ ਹੁੰਦੀਆਂ ਨੇ, ਇੱਕ ਤਾਂ ਇਹ ਆ ਜਿਹਦੇ ਤੁਸੀਂ ਚਿੱਟੇ ਫੁੱਲ ਦੇਖ ਰਹੇ ਹੋ, ਤੇ ਇੱਕ ਪ੍ਰਜਾਤੀ ਸਾਡੇ ਕੋਲ ਹੋਰ ਆ, ਉਹਦੇ ਪਿੱਛੇ ਨੇ ਪੌਦੇ ਸਾਡੇ ਕੋਲ, ਉਹ ਨੀਲੇ ਰੰਗ ਦਾ ਹੁੰਦਾ, ਪਰ ਗੁਣ ਸਾਰਿਆਂ ਦੇ ਇਹਨਾਂ ਦੇ ਸੇਮ ਹੁੰਦੇ ਨੇ। ਇਹ ਆਮ ਤੌਰ ਤੇ ਇਸ ਦੀ ਜਿਹੜੀ ਵਰਤੋਂ ਹੈਗੀ ਆ, ਇਹ ਸੋਜੇ ਵਾਸਤੇ ਕੀਤੀ ਜਾਂਦੀ ਹੈ। ਕਈ ਵਾਰ ਸਾਡੇ ਕੋਈ ਸੱਟ ਲੱਗਦੀ ਹੈ ਜਾਂ ਅੱਗੇ ਪਸ਼ੂਆਂ ਦੇ ਲੇਵੇ ਤੇ ਸੋਜ ਆ ਜਾਂਦੀ, ਤਾਂ ਉਹਦੇ ਵਾਸਤੇ ਇਹਦੇ ਜਿਹੜੇ ਪੱਤੇ ਸੀਗੇ ਇਹਦਾ ਕਾੜਾ ਬਣਾ ਕੇ ਪੀਤਾ ਜਾਂਦਾ ਸੀਗਾ, ਸੌਰੀ ਕਾੜਾ ਬਣਾ ਕੇ ਉਸ ਦੀ ਟਕੋਰ ਕੀਤੀ ਜਾਂਦੀ ਸੀਗੀ। ਇਹਦੇ ਵਿੱਚ ਫਟਕੜੀ ਤੇ ਨਮਕ ਪਾ ਲੈਂਦੇ ਸੀਗੇ। ਸੋ ਟਕੋਰ ਕਰਨ ਦੇ ਨਾਲ ਜਿਹੜਾ ਸੋਜਾ ਸੀਗਾ ਉਹ ਠੀਕ ਹੋ ਜਾਂਦਾ ਤੇ ਜਿਹੜਾ ਦਰਦ ਸੀਗਾ ਉਹ ਵੀ ਠੀਕ ਹੋ ਜਾਂਦਾ ਸੀਗਾ। ਤੇ ਇਸ ਤੋਂ ਇਲਾਵਾ ਇਹਦਾ ਤੇਲ ਆਉਂਦਾ ਨਿਰਗੁੰਡੀ ਦਾ, ਉਹ ਜੇ ਸਾਡੇ ਗੋਡਿਆਂ ਦੇ ਵਿੱਚ ਦਰਦ ਹੁੰਦਾ ਤਾਂ ਉਹ ਤੇਲ ਦੀ ਮਾਲਿਸ਼ ਕਰਨ ਦੇ ਨਾਲ ਵੀ ਜਿਹੜਾ ਹੈਗਾ ਆਪਣਾ ਇਹ ਜਿਹੜਾ ਗੋਡਿਆਂ ਦਾ ਦਰਦ ਆ ਉਹ ਠੀਕ ਹੋ ਜਾਂਦਾ। ਇਸ ਤੋਂ ਇਲਾਵਾ ਸਿਰ ਦਰਦ ਦੇ ਲਈ ਤੇ ਕਈ ਵਾਰ ਸਾਡੀ ਤਿੱਲੀ ਵੱਧ ਜਾਂਦੀ ਆ, ਉਹਦੇ ਵਿੱਚ ਵੀ ਇਹ ਕਾਫੀ ਸਹਾਈ ਹੁੰਦਾ। ਸੋ ਕੁੱਲ ਮਿਲਾ ਕੇ ਇਹ ਪੌਦਾ ਜਿਹੜਾ ਹੈਗਾ ਬੜਾ ਗੁਣਕਾਰੀ ਆ। ਅੱਗੇ ਤਾਂ ਪਿੰਡਾਂ ਦੇ ਵਿੱਚ ਆਮ ਹੋ ਜਾਂਦਾ ਸੀਗਾ, ਪਰ ਹੁਣ ਥੋੜ੍ਹਾ ਜਿਹਾ ਸਾਡਾ ਵਿਕਾਸ ਜ਼ਿਆਦਾ ਹੋ ਗਿਆ ਤੇ ਇਹ ਪੌਦੇ ਨੇ ਜਿਹੜੇ ਉਹ ਪੱਟੇ ਗਏ। ਇਹ ਪੌਦੇ ਸਾਡੇ ਕੋਲ NURSERY ਦੇ ਵਿੱਚ ਉਪਲਬਧ ਹੁੰਦੇ ਨੇ। ਤੁਸੀਂ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਇਸ ਗੁਣਕਾਰੀ ਪੌਦੇ ਨੂੰ ਲਗਾ ਸਕਦੇ ਹੋ ਤੇ ਇਸ ਦਾ ਲਾਭ ਉਠਾ ਸਕਦੇ ਹੋ। ਧੰਨਵਾਦ।